ਮੈਂ ਹਾਂ ਸ਼ਗੁਨ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Rapper Badshah ਦੇ ਕੈਫੇ ਦੇ ਉੱਪਰ ਕੱਲ ਫਾਇਰਿੰਗ ਹੋਈ ਸੀਗੀ ਤੇ ਹੁਣ Rapper Badshah ਦੇ ਸਪਟੈਂਬਰ 'ਚ ਹੋਣ ਵਾਲੇ Show ਨੂੰ ਲੈ ਕੇ FWICE ਦੇ ਵੱਲੋਂ Notice ਜਾਰੀ ਕਰ ਦਿੱਤਾ ਗਿਆ। ਪਹਿਲਾਂ ਜੋ ਕੈਫੇ ਦੇ ਉੱਪਰ ਫਾਇਰਿੰਗ ਹੋਈ ਸੀ, ਉਸ ਦੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਹੁਣ ਉਹਨਾਂ ਨੂੰ Notice ਜਾਰੀ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਇਸ ਵੇਲੇ ਚੰਡੀਗੜ੍ਹ ਤੋਂ ਮੌਜੂਦ ਨੇ, ਪੂਰੀ ਖਬਰ ਜਾਣ ਲੈਂਦੇ ਹਾਂ। ਜੀ ਪ੍ਰਿੰਸ, ਕੀ ਪੂਰਾ ਮਾਮਲਾ ਹੈ, ਕਿਉਂ FWICE ਦੇ ਵੱਲੋਂ ਹੁਣ ਬਾਦਸ਼ਾਹ ਨੂੰ Notice ਜਾਰੀ ਕੀਤਾ ਗਿਆ?
ਬਿਲਕੁਲ ਸ਼ਗੁਨ, ਜਿਹੜਾ 19 ਸਤੰਬਰ ਨੂੰ ਅਮਰੀਕਾ ਦੇ ਵਿੱਚ ਬਾਦਸ਼ਾਹ ਦਾ ਮਿਊਜ਼ਿਕ ਟੂਰ ਹੋਣ ਵਾਲਾ ਹੈ, ਉਹਦੇ ਵਿੱਚ ਹੁਣ FWICE ਨੇ Notice ਜਾਰੀ ਕੀਤਾ ਹੈ। Federation of Western India Cine Employees ਵੱਲੋਂ ਬਾਦਸ਼ਾਹ ਨੂੰ ਇੱਕ Notice ਜਾਰੀ ਹੁੰਦਾ ਹੈ।
ਜੀ।
ਉਹਨਾਂ ਨੇ ਸਪਸ਼ਟੀਕਰਨ ਮੰਗਿਆ ਕਿ ਜਿਹੜਾ ਕੰਸਰਨ ਹੈ, ਕਨਸਰਟ ਹੈ ਉਹਦਾ ਬਾਦਸ਼ਾਹ ਦਾ, ਕੀ ਉਹਦੇ ਵਿੱਚ ਕੋਈ ਪਾਕਿਸਤਾਨੀ ਪੈਸਾ ਲੱਗਿਆ ਕਿ ਨਹੀਂ ਲੱਗਿਆ।
ਹੂੰ ਹੂੰ
ਇਹ ਇਸ ਲਈ ਉਹਨੇ ਤਲਬ ਕੀਤਾ ਕਿਉਂਕਿ ਜਿਹੜਾ ਉਹ ਬਾਦਸ਼ਾਹ ਦਾ ਮਿਊਜ਼ਿਕ ਟੂਰ ਹੈ ਜਿਹੜਾ ਅਮਰੀਕਾ 'ਚ ਹੋਣ ਵਾਲਾ ਹੈ, ਉਹਨੂੰ 360 ਸ਼ੋਜ਼ ਨਾਮ ਦੀ ਜਿਹੜੀ ਕੰਪਨੀ ਹੈ ਉਹ ਆਰਗੇਨਾਈਜ਼ ਕਰਾ ਰਹੀ ਹੈ।
ਹੂੰ ਜੀ।
ਸਾਰਾ ਪੈਸਾ ਉਹ ਲਵਾ ਰਹੀ, ਆਲਰੇਡੀ ਸਾਰਾ ਉਹ ਕਰ ਰਹੀ ਹੈ।
ਹੂੰ
ਜਿਹੜੀ 360 ਨਾਮ ਦੀ ਜਿਹੜੀ ਕੰਪਨੀ ਹੈ, ਇਹ ਪਾਕਿਸਤਾਨ ਬੰਦਿਆਂ ਦੀ ਹੈ, ਜਿਨ੍ਹਾਂ ਦੇ ਨਾਮ ਤੇ ਰਜਿਸਟਰਡ ਹੈ, ਉਹ ਬੰਦੇ ਪਾਕਿਸਤਾਨ ਤੋਂ ਨੇ।
ਜੀ। ਹੂੰ
ਇਸ ਕਰਕੇ ਜਿਹੜੀ FWICE ਨੇ ਇੰਡੀਆ ਦੀ ਜਿਹੜੀ ਫਿਲਮ ਇੰਡਸਟਰੀ ਹੈ ਸਭ ਨਾਲ ਮਿਲ ਕੇ, ਮਿਨਿਸਟਰੀ ਆਫ ਕਲਚਰ ਨਾਲ ਮਿਲ ਕੇ, ਉਹਨਾਂ ਨੇ ਸਾਰੇ ਇਹਨਾਂ ਨੂੰ ਤਲਬ ਕੀਤਾ ਹੈ ਬਾਦਸ਼ਾਹ ਨੂੰ ਕਿ ਉਹ ਜਲਦੀ ਤੋਂ ਜਲਦੀ ਆਪਦਾ ਸਪਸ਼ਟੀਕਰਨ ਦੇਣ ਕਿ ਉਹਨਾਂ ਇਸ Show ਦੇ ਵਿੱਚ ਪਾਕਿਸਤਾਨੀ ਪੈਸਾ ਕਿੰਨਾ ਕੁ ਲੱਗਿਆ, ਕੀ ਲੱਗਿਆ।
ਜੀ। ਹੂੰ ਹੂੰ
ਕਿਉਂਕਿ ਇਸ ਤੋਂ ਪਹਿਲਾਂ ਜਦੋਂ ਭਾਰਤ ਪਾਕਿਸਤਾਨ ਦੇ ਹਾਲਾਤ ਬਣੇ ਹੋਏ ਸੀ, ਉਹਦੇ ਵਿੱਚ ਕਾਫੀ ਪਾਕਿਸਤਾਨੀ ਅਦਾਕਾਰਾਂ ਵੱਲੋਂ ਭਾਰਤ ਦੇ ਖਿਲਾਫ ਬਹੁਤ ਕੁਝ ਬੋਲਿਆ ਗਿਆ ਸੀ, ਜਿਹਨੂੰ ਲੈ ਕੇ ਇਸ ਤੋਂ ਪਹਿਲਾਂ ਦਿਲਜੀਤ ਦੋਸਾਂਝ ਦੀ ਫਿਲਮ ਵੀ ਬੈਨ ਹੁੰਦੀ ਹੈ, ਫਿਰ ਚੱਲ ਮੇਰਾ ਪੁੱਤ 4 ਕਰਕੇ ਅਮਰਿੰਦਰ ਗਿੱਲ ਦੀ ਫਿਲਮ ਵੀ ਇੰਡੀਆ 'ਚ ਬੈਨ ਹੁੰਦੀ ਹੈ।
ਬਿਲਕੁਲ। ਹੂੰ
ਹੁਣ ਇਸੇ ਦੇ ਵਿੱਚ 19 ਸਤੰਬਰ 'ਚ ਹੋਣ ਵਾਲਾ ਅਮਰੀਕਾ ਦੇ ਟੂਰ, ਜਿਹਨੂੰ 360 ਸ਼ੋਅ ਨਾਮ ਦੀ ਕੰਪਨੀ ਚਲਾ ਰਹੀ ਹੈ, ਆਰਗੇਨਾਈਜ਼ ਕਰ ਰਹੀ ਹੈ, ਉਹਦੇ ਵਿੱਚ FWICE ਨੇ Notice ਜਾਰੀ ਕੀਤਾ ਬਾਦਸ਼ਾਹ ਨੂੰ।
ਜੀ ਜੀ। ਹੂੰ
Federation of Western India Cine Employees ਜਿਹੜੀ ਇਸ ਚੀਜ਼ ਤੇ ਬਿਲਕੁਲ ਬਰੀਕੀ ਨਾਲ ਨਜ਼ਰ ਰੱਖਦੀ ਹੈ, ਉਹਨਾਂ ਨੇ ਇਹੀ ਪੁੱਛਿਆ ਕਿ ਭਾਈ ਸਾਨੂੰ ਤੁਸੀਂ ਜਲਦ ਤੋਂ ਜਲਦ ਸਿਰਫ ਇਹ ਕਲੈਰੀਫਾਈ ਕਰੋ ਕਿ ਉਹਦੇ ਵਿੱਚ ਅਮਰੀਕੀ ਪੈਸਾ ਲੱਗਿਆ ਨਹੀਂ ਲੱਗਿਆ।
ਜੀ ਜੀ। ਹੂੰ ਹੂੰ
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਤੁਹਾਡੇ ਤੋਂ ਉਮੀਦ ਹੈ ਤੁਸੀਂ ਇੱਕ ਜ਼ਿੰਮੇਵਾਰ ਭਾਰਤੀ ਕਲਾਕਾਰ ਹੋਣ ਦੇ ਨਾਤੇ ਦੇਸ਼ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦਾ ਪਾਲਣ ਕਰੋਗੇ, ਕਿਰਪਾ ਕਰਕੇ ਸਾਨੂੰ ਛੇਤੀ ਤੋਂ ਛੇਤੀ ਇਹਦਾ ਜਵਾਬ ਦਿੱਤਾ ਜਾ ਸਕੇ ਤਾਂ ਜੋ ਅਸੀਂ ਅੱਗੇ ਵਾਲੇ ਕਦਮ ਚੱਕ ਸਕੀਏ।
ਹੂੰ ਜੀ ਜੀ।
ਇਸ ਕਰਕੇ
ਪ੍ਰਿੰਸ, ਇੱਕ ਹੋਰ ਤਸਵੀਰ ਮੈਂ ਥੋੜਾ ਜਿਹਾ ਰੋਕਣਾ ਚਾਹੂੰਗੀ। ਇੱਕ ਹੋਰ ਤਸਵੀਰ ਜੇਕਰ ਇਸ ਦੇ ਨਾਲ ਹੀ ਅਸੀਂ ਜੋੜਦੇ ਹਾਂ ਤੇ Rapper Badshah ਨੇ ਬਹੁਤ ਸਾਰੀਆਂ ਵੀਡੀਓਜ਼, ਤਸਵੀਰਾਂ ਜਿਹੜੀਆਂ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ। ਇਹ ਵੀ ਰੂਮਰਸ ਉੱਡੇ ਕਿ ਉਹ ਦੋਨੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਨੇ, ਚੰਗੀ ਦੋਸਤੀ ਆ ਉਹਨਾਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਮੁਲਾਕਾਤ ਵੀ ਹੁੰਦੀ ਸੀਗੀ ਉਹਨਾਂ ਦੀ।
ਬਿਲਕੁਲ ਇਹ ਸਪਸ਼ਟੀਕਰਨ ਕਹਿਣਾ ਜ਼ਰੂਰੀ ਚੰਗੀ ਤਰ੍ਹਾਂ ਨਹੀਂ ਹੋਵੇਗਾ ਕਿ ਉਹਨਾਂ ਦੇ ਵਿਚਕਾਰ, ਕਿਉਂਕਿ ਉਹਨਾਂ ਨੇ ਇਸ ਬਾਬਤ ਕੋਈ ਸੋਸ਼ਲ ਮੀਡੀਆ ਤੇ ਐਕਸਪੋਜ਼ ਨਹੀਂ ਕੀਤਾ ਕਿ ਅਸੀਂ ਆਪਸ ਦੇ ਵਿੱਚ ਕਿਸ ਤਰੀਕੇ ਨਾਲ ਜਾ ਰਹੇ ਹਾਂ।
ਹੂੰ
ਹਾਂ, ਦੋਸਤਾਨਾ ਇਸ ਐਕਟਰ ਤੌਰ ਤੇ ਜਦੋਂ ਕੰਮ ਕਰਦੇ ਨੇ ਇਕੱਠੇ, ਕੋਈ ਦੋ ਐਕਟਰ ਕੰਮ ਕਰਦੇ ਨੇ ਦੋ ਅਲੱਗ-ਅਲੱਗ ਦੇਸ਼ਾਂ ਦੇ, ਤਾਂ ਉਹਨਾਂ ਦਾ ਆਬਵੀਅਸਲੀ ਇੱਕ ਦੂਜੇ ਇੱਕ ਥਾਂ ਤੇ ਘੁੰਮਣਾ ਰਹਿੰਦਾ ਹੈ।
ਜੀ ਬਿਲਕੁਲ।
ਲੇਕਿਨ ਦੋਨਾਂ ਵੱਲੋਂ ਕੋਈ ਆਪਣੇ ਸੋਸ਼ਲ ਮੀਡੀਆ ਪੋਸਟ ਤੇ ਜਾਂ ਐਕਸ ਪਲੇਟਫਾਰਮ ਤੇ ਕਿਤੇ ਵੀ ਇਹ ਨਹੀਂ ਕੀਤਾ ਗਿਆ ਕਿ ਅਸੀਂ ਭਾਈ ਡੇਟਿੰਗ ਕਰ ਰਹੇ ਹਾਂ ਤੇ ਸਾਡਾ ਕੋਈ ਆਪਸ ਦੇ ਵਿੱਚ ਰਿਸ਼ਤਾ ਹੈ।
ਹੂੰ
ਇਹ ਸਪਸ਼ਟੀਕਰਨ ਨਹੀਂ ਮਿਲਿਆ ਹਾਲੇ ਤੱਕ।
ਜੀ।
ਸੋ ਹੁਣ ਕਿੰਨੇ ਦਿਨ ਦਾ ਸਮਾਂ ਜਿਹੜਾ ਬਾਦਸ਼ਾਹ ਨੂੰ ਦਿੱਤਾ ਗਿਆ, ਕਿੰਨੇ ਦਿਨਾਂ ਦੇ ਵਿੱਚ ਉਹਨਾਂ ਨੂੰ ਜਵਾਬ ਦੇਣਾ ਹੋਵੇਗਾ?
ਇਹ FWICE ਵੱਲੋਂ ਤਾਂ ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਭਾਈ ਛੇਤੀ ਤੋਂ ਛੇਤੀ, ਜਿੰਨਾ ਜਲਦੀ ਹੋ ਸਕੇ ਤੁਸੀਂ ਸਾਨੂੰ ਦੱਸੋ, ਤਾਂ ਜੋ ਤੁਹਾਡਾ 19 ਸਤੰਬਰ ਦਾ ਜਿਹੜਾ Show ਹੈ ਅਸੀਂ ਉਹਦੇ ਬਾਬਤ ਪੂਰੀ ਜਾਣਕਾਰੀ ਕੱਢ ਸਕੀਏ, ਅਸੀਂ ਜੋ ਬਣਦੇ ਕਦਮ ਨੇ ਅਸੀਂ ਉਹ ਚੁੱਕ ਸਕੀਏ। ਕਿਉਂਕਿ ਭਾਰਤ ਇਸ ਮਾਮਲੇ ਤੋਂ ਬਾਅਦ, ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਹੋਈ ਸੀ ਉਸ ਤੋਂ ਬਾਅਦ ਭਾਰਤ ਜਿਹੜਾ ਉਹ ਪੂਰਾ ਕਹਿੰਦੇ ਪੱਬਾਂ ਭਾਰ ਹੋਇਆ ਬੈਠਾ ਹੈ ਕਿ Pakistani ਕੋਈ ਵੀ ਇਨਸਾਨ ਹੈ, ਕੋਈ ਪੈਸਾ ਹੈ, ਕੋਈ ਵੀ ਚੀਜ਼ ਹੈ, ਉਹ ਭਾਰਤ ਦੇ ਕਲਾਕਾਰ ਨਾਲ ਜੁੜਿਆ ਨਾ ਹੋਵੇ, ਕਿਉਂਕਿ ਇਹਦੇ ਨਾਲ ਕੀ ਹੈ, ਭਾਰਤੀਆਂ ਦੀ ਜਿਹੜੀ ਭਾਵਨਾਵਾਂ ਨੇ ਉਹਨਾਂ ਨੂੰ ਬਹੁਤ ਠੇਸ ਪਹੁੰਚਦੀ ਹੈ, ਬਹੁਤ ਦੁੱਖ ਲੱਗਦਾ। ਕਿਉਂਕਿ ਜਦੋਂ ਪਿਛਲੀ ਵਾਰੀ ਜੰਗ ਦੇ ਦੌਰਾਨ ਇੱਕ ਕਲਾਕਾਰ ਨੇ ਬੋਲਿਆ ਸੀ ਕਿ ਭਾਰਤ ਕੀ ਹੈ ਤੇ ਡੋਬ ਦਿਆਂਗੇ, ਉਸ ਤੋਂ ਬਾਅਦ ਭਾਰਤ ਦੇ ਜਿੰਨੇ ਵੀ ਲੋਕ ਸੀਗੇ, ਜਿਹੜੇ ਦਰਸ਼ਕ ਨੇ, ਫਿਲਮਾਂ ਦੇਖਦੇ ਨੇ, ਉਹਨਾਂ ਨੇ ਨਕਾਰਤਾ ਸੀਗਾ, ਭਾਈ ਜੇ ਇਹ ਬੰਦਿਆਂ ਨੂੰ ਹੁਣ ਫਿਲਮ 'ਚ ਲੈ ਲਿਆ, ਅਸੀਂ ਨਾ ਤਾਂ ਫਿਲਮ ਚੱਲਣ ਦੇਣੀ ਹੈ ਨਾ ਲੱਗਣ ਦੇਣੀ ਹੈ। ਹੁਣ ਇਸੇ ਕਰਕੇ ਹੀ ਭਾਰਤ ਨੂੰ ਇਹ ਹੋਇਆ ਹੋਇਆ ਹੈ ਕਿ ਭਾਈ ਜਿਹੜੀ 360 ਜਿਹੜੀ ਕੰਪਨੀ ਹੈ ਉਹ ਹੈ ਤਾਂ ਪਾਕਿਸਤਾਨ ਬੰਦਿਆਂ ਦੇ ਨਾਮ ਤੇ ਹੈ ਤੇ ਆਰਗੇਨਾਈਜ਼ ਸ਼ੋਅ ਕਰ ਰਹੀ ਹੈ ਉਹ ਕੰਪਨੀ, ਤੇ ਉਹ ਸ਼ੋਅ ਦੇ ਵਿੱਚ ਮਿਊਜ਼ਿਕ ਟੂਰ ਕਰ ਰਿਹਾ ਹੈ ਬਾਦਸ਼ਾਹ। ਇਸੇ ਕਰਕੇ ਉਹਨਾਂ ਨੂੰ ਇਹ ਹੈ ਕਿ ਭਾਈ ਸਾਨੂੰ ਕਲੀਅਰ ਕਰੋ ਜਲਦੀ ਤੋਂ ਜਲਦੀ, ਇਹ ਨਾ ਹੋਵੇ ਕਿ ਸਾਨੂੰ ਤੁਹਾਡੇ ਉੱਤੇ ਐਕਸ਼ਨ ਲੈਣਾ ਪੈ ਸਕੇ ਮਜਬੂਰਨ।
ਜੀ ਜੀ, ਬਹੁਤ ਸ਼ੁਕਰੀਆ ਪ੍ਰਿੰਸ ਜਾਣਕਾਰੀ ਦੇਣ ਦੇ ਲਈ। ਸੋ ਇਹ ਸੀਗੇ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਚੰਡੀਗੜ੍ਹ ਤੋਂ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਬਾਦਸ਼ਾਹ ਦਾ ਜਿਹੜਾ ਸਤੰਬਰ ਦੇ ਵਿੱਚ Show ਹੋਣ ਜਾ ਰਿਹਾ ਸੀਗਾ ਉਹ ਇੱਕ Pakistani ਕੰਪਨੀ 360 ਦੇ ਵੱਲੋਂ ਕਰਵਾਇਆ ਜਾ ਰਿਹਾ ਤੇ ਹੁਣ Notice ਜਾਰੀ ਜਿਹੜਾ ਕੀਤਾ ਗਿਆ ਉਸ ਦੇ ਵਿੱਚ ਬਾਦਸ਼ਾਹ ਦੇ ਕੋਲੋਂ ਜਵਾਬ ਮੰਗਿਆ ਗਿਆ ਕਿ ਜਲਦ ਤੋਂ ਜਲਦ ਉਹਨਾਂ ਨੂੰ ਜਵਾਬ ਦੇਣਾ ਪਵੇਗਾ ਕਿ ਕਿੰਨਾ ਪੈਸਾ Pakistani ਕੰਪਨੀ ਜਿਹੜੀ ਉਹਨਾਂ ਦੇ Show ਦੇ ਉੱਪਰ ਲਗਾ ਰਹੀ ਹੈ, ਕੀ ਪਾਕਿਸਤਾਨ ਦੇ ਨਾਲ ਬਾਦਸ਼ਾਹ ਦੇ ਸੰਬੰਧ ਨੇ, ਕਿਉਂ Pakistani ਕੰਪਨੀ ਦੇ ਨਾਲ ਉਹ Show ਕਰਨ ਜਾ ਰਹੇ ਨੇ, ਕਿਉਂਕਿ ਜਿਹੜਾ ਉਹਨਾਂ ਦਾ ਟੂਰ ਹੋਣ ਵਾਲਾ ਹੈ, ਜਿਹੜਾ Show ਹੋਣ ਵਾਲਾ ਹੈ, ਉਹ ਪੂਰਾ ਆਰਗੇਨਾਈਜ਼ ਕਰ ਰਹੀ ਹੈ 360 ਕੰਪਨੀ ਜੋ ਪਾਕਿਸਤਾਨ ਦੀ ਕੰਪਨੀ ਹੈ। ਕਿੰਨਾ ਪੈਸਾ ਲੱਗ ਰਿਹਾ ਹੈ, ਇਹ ਜਵਾਬਦੇਹੀ ਜਿਹੜੀ ਹੁਣ ਬਾਦਸ਼ਾਹ ਨੂੰ ਦੇਣੀ ਪਵੇਗੀ ਕਿਉਂਕਿ Notice ਜਾਰੀ ਹੋ ਚੁੱਕਿਆ ਹੈ। ਸੋ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਸੀਗੀਆਂ ਬਾਦਸ਼ਾਹ ਦੇ Show ਦੀਆਂ, ਪਰ ਇੱਕੋ ਦਮ ਹੀ ਉਹਨਾਂ ਨੂੰ FWICE ਦੇ ਵੱਲੋਂ ਜਿਹੜਾ Notice ਜਾਰੀ ਹੋ ਜਾਂਦਾ। ਹੁਣ ਜਲਦ ਤੋਂ ਜਲਦ ਬਾਦਸ਼ਾਹ ਨੂੰ ਜਵਾਬ ਦੇਣਾ ਪਵੇਗਾ ਕਿ ਕਿੰਨਾ ਪੈਸਾ ਉਸ ਕੰਪਨੀ ਦੇ ਵੱਲੋਂ ਉਹਨਾਂ ਦੇ Show ਤੇ ਲਗਾਇਆ ਜਾ ਰਿਹਾ ਹੈ ਜਾਂ ਪੂਰਾ ਮਾਮਲਾ ਕੀ ਹੈ। ਹੋਰ ਕੋਈ ਜਾਣਕਾਰੀ ਜੇਕਰ ਸਾਹਮਣੇ ਆਉਂਦੀ ਹੈ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।